ਸਿੰਘ ਮੁੱਲਾਪੁਰ ਦੀ ਫਸਟ ਪੋਜੀਸ਼ਨ ਲੈ ਕੇ ਮਿਲਿਆ। ਰੰਗਹੀਨ ਬੰਦਾ। ਹੁਣ ਮੇਰੇ ਜੇ ਸੁਣੀ ਚੱਲ, ਉਹ ਮੇਰੀ ਸੁਣੀ ਚੱਲ। ਦਸਵੇਂ ਨੰਬਰ ਤੇ ਆ ਜੀ ਬੂਟਾ ਸਿੰਘ ਦੜਬਾ, ਪੁੱਤਰ ਰਾਜੂ ਦੜਬਾ। ਆਓ ਜੀ ਰਾਜੂ ਜੀ।
ਆ ਪੱਖਾ ਇੱਥੇ ਰੱਖ ਦੋ, ਉਧਰ ਹੋਰ
ਪੁਰਖਿਆਂ ਦੀ ਕਮਾਈ ਵੇਚੀ ਨਹੀਂ। ਆ ਪੱਖਾ ਵੀ ਤੁਹਾਡਾ ਰਾਜੂ ਜੀ, ਸਾਂਭੋ। ਬਹੁਤ ਬਹੁਤ ਧੰਨਵਾਦ।
ਇਧਰ ਹੋਰ ਲੈ ਲਓ।
ਤਾਰਾ ਸਾਹਿਬ, ਤਾਰਾ ਸਾਹਿਬ ਆਓ ਜੀ, ਪੰਜ ਕਿਲੋ ਦੋ ਸੌ ਸਤੱਤਰ ਗ੍ਰਾਮ ਦੁੱਧ। ਨੌਵਾਂ ਨਾਮ ਤਾਰਾ ਸਰੋਦ। ਕਾਲੂ ਦਾਖਾ, ਪੰਜ ਕਿਲੋ ਚਾਰ ਸੌ ਪੱਚੀ ਗ੍ਰਾਮ ਦੁੱਧ। ਆ ਪਰਚੀ ਫੜੋ ਜੀ, ਆਦੀ ਟਰੋਫੀ ਅੰਦਰ ਕਰ ਦਿਓ। ਕਿਹੜਾ ਨਾਮ ਸੀਗਾ ਇਹ? ਆ ਲਓ ਜੀ। ਇਸ ਤੋਂ ਬਾਅਦ ਜੀ ਬੂਟਾ ਦੜਬਾ, ਰਾਜੂ ਦੜਬਾ, ਦੂਜੀ ਬੱਕਰੀ ਫੇਰ ਨੰਬਰ ਕਰ ਗਈ ਇਹਨਾਂ ਦੀ, ਪੰਜ ਕਿਲੋ ਚਾਰ ਸੌ ਸੰਤਾਲੀ ਗ੍ਰਾਮ। ਇਹਨੇ ਸੱਤਵਾਂ ਨਾਮ ਕੀਤਾ ਜੀ ਰਾਜੂ। ਭੰਗੜੇ ਭੰਗੜੇ ਪਾ ਲਓ, ਹੁਣ ਤਾਂ ਸਾਡੀ ਖਾਤਰ ਤਾਂ ਬਥੇਰੇ ਪਾਉਂਦੇ ਹੋ। ਇਹ ਪੱਖਾ ਜਿੱਤਿਆ ਜੀ ਇਹਨੇ। ਛੇਵਾਂ ਨਾਮ ਸ਼ਾਹਿਦ ਦਾਖਾ, ਪੁੱਤਰ ਹੀਰਾ ਦਾਖਾ, ਪੰਜ ਕਿਲੋ ਸੱਤ ਸੌ ਸਤਾਨਵੇਂ ਗ੍ਰਾਮ। ਆ ਲਓ ਜੀ ਪਰਚੀ। ਉਹ ਕੋਈ ਨਹੀਂ ਯਾਰ, ਰੌਲਾ ਕਦੇ ਹੋਈ ਜਾਂਦਾ। ਆ ਲਓ ਪੱਖਾ ਉਧਰੋਂ ਲੈ ਲਿਓ, ਫੋਟੋ ਕਰਾ ਲਓ, ਕੱਢ ਕੇ ਲਿਆਓ। ਬਾਈ ਰਮਜ਼ਾਨ ਦਾਖਾ ਕਿੱਥੇ ਆ? ਭੁਪਿੰਦਰ ਸਿੰਘ ਲਾਲਾ ਜੀ। ਇੱਕ ਮਿੰਟ, ਆ ਦਾਰੇ ਸਰੋਦ ਨੂੰ ਪੱਖਾ ਲਿਆ ਕੇ ਦਿਓ। ਇੱਕ ਮਿੰਟ ਰੱਖੋ। ਆਹ ਵਾ ਟਰੋਫੀ ਇਹਨਾਂ ਦੀ, ਆਹ ਨਾਮ ਸੀ ਇਹਨਾਂ ਦਾ। ਇਹ ਹੈਗਾ ਜੀ ਨੌਵਾਂ ਨਾਮ। ਆ ਦਿਓ ਜੀ। ਆਊਗਾ ਉਸ ਮਾਲਕ ਨੂੰ ਇਕਵੰਜਾ ਸੌ ਰੁਪਏ ਅਗਲੇ ਸਾਲ ਦੇਵਾਂਗੇ ਅਗਲੇ ਮੇਲੇ ਤੇ। ਲਓ ਜੀ, ਹਾਂਜੀ, ਚੌਥਾ ਨਾਮ ਹੈ ਜੀ ਭੁਪਿੰਦਰ ਸਿੰਘ ਲਾਲਾ ਚੰਡੀਗੜ੍ਹ, ਪੰਜ ਕਿਲੋ ਨੌ ਸੌ ਬੱਤੀ ਗ੍ਰਾਮ ਦੁੱਧ, ਇੱਕ ਜੂਸਰ ਦਿੱਤਾ ਜਾਂਦਾ ਹੈਵਲ ਕੰਪਨੀ। ਆ ਵੀ ਫੜਾਓ ਜੀ ਚੱਕ ਕੇ ਪੁੱਤ। ਹਾਂ, ਕੋਈ ਨਹੀਂ ਪਰਿਓ ਕੈਟਰੋ ਵੀ ਹੈਗੀ ਇੱਥੇ, ਹੈਗੀ ਚੱਲ ਠੀਕ ਹੈ। ਕੋਈ ਬੱਕਰੀ ਪੰਜ ਕਿਲੋ ਨੌ ਸੌ ਛਿਆਨਵੇਂ ਗ੍ਰਾਮ। ਥੱਲੇ ਹੱਥ ਦੇ ਪੂਰੇ ਫੋਟੋ ਬਣਾ ਲਓ ਰੱਖ ਕੇ। ਦਾਰਾ ਸਰੋਦ ਨਾ ਬੈਂਚ ਮਰੇ ਕਰ ਦਿਓ, ਟਰੋਫੀ ਹੱਥ 'ਚ ਫੜ ਲਓ। ਆ ਬੈਂਚ ਚੱਕ ਲਓ। ਆ ਇੱਕ ਮਿੰਟ ਕਾਲੇ, ਆ ਟਾਇਰ ਆ ਇਹਦੇ ਇਹਦੇ ਚ ਧਿਆਨ ਨਾਲ।
ਚਾਚੇ।
ਆ ਥੋੜਾ ਨੀਵਾਂ ਹੋ ਜਾ ਵੀਰੇ, ਤੂੰ ਨੀਵਾਂ ਹੋ ਜਾ ਤੇ ਮਗਰ ਫੋਟੋ ਆਜੂ ਸਾਰਿਆਂ ਦੀ।
ਉਹ ਡੱਬੀ ਫੜੀ ਉਹ ਉਹਨਾਂ ਦੇ ਹੱਥ 'ਚ ਆ। ਉਹ ਡੱਬੀ ਫੜ ਲਾ ਉਹਨਾਂ ਦੇ ਹੱਥ 'ਚ।
ਹੋ ਜਾ, ਹਾਂ ਆਏ ਹੋ ਜਾ। ਅੱਛਾ ਬਸ ਸਿੱਧੀ ਚਾਚਾ ਇੱਥੇ ਬਹਿ ਜਾ ਯਾਰ, ਛੇਤੀ ਕਰ। ਲਓ ਜੀ, ਇਹ ਆ ਜੀ ਕਾਲਾ ਸਾਹਿਬ, ਇਹਨਾਂ ਨੇ ਤੀਜਾ ਨਾਮ।
ਖੜ ਜਾ ਤੂੰ ਵਿੱਚ ਖੜ ਜਾ।
ਮੋਹਨ ਸਿੰਘ, ਮਾਰੋ ਯਾਰ ਬਾਜ, ਨੰਬਰ ਦੂਜਾ ਬਣਿਆ ਹੋਵੇ ਤੇ ਹੌਲੀ ਹੌਲੀ ਆਵੋ। ਰਾਜੂ, ਇਹ ਬੱਕਰੀ ਨੇੜੇ ਕਰੋ, ਨੇੜੇ ਕਰੋ, ਉਹ ਬੱਕਰੀ ਨੇੜੇ ਕਰੋ ਜਿਹਦਾ ਭੁਲੇਖਾ ਪਿਆ। ਹਾਂ, ਹੀਰੇ ਵਾਲਾ ਫੜ ਕੇ ਦੇ ਦਿਓ।
ਬਾਲ ਅੱਗੇ ਕਰੋ।
ਇਹ ਬੱਖੀ ਪਰਨੇ ਕਰਦੇ ਇਹਨੂੰ ਇੱਥੇ ਕਰ ਦੇ, ਬਸ ਇੱਥੇ ਕਰ ਦੇ, ਬਸ ਬਸ। ਆ ਬੰਦੇ ਇੱਥੇ ਆ, ਤੂੰ ਇੱਧਰ ਆ। ਨੂੰ ਫਕਰ ਤੇ ਮਾਣ ਹੋਊਗਾ। ਤੁਸੀਂ ਕਹਿੰਦੇ ਹੋ ਨਾ ਵੀ ਰੁਜ਼ਗਾਰ ਦੇਣਾ, ਸਾਡਾ ਸਹਿਯੋਗ ਹੀ ਦੇ ਦਿਓ, ਰੁਜ਼ਗਾਰ ਅਸੀਂ ਦੇਵਾਂਗੇ ਇਲਾਕੇ ਨੂੰ। ਰੁਜ਼ਗਾਰ ਚ ਅਸੀਂ ਪਾਵਾਂਗੇ ਹਜ਼ਾਰਾਂ ਪਰਿਵਾਰਾਂ ਨੂੰ, ਸਾਡਾ ਸਹਿਯੋਗ ਦੇ ਦਿਓ, ਤਾੜੀ ਮਾਰ ਦਿਓ। ਬਲਰਾਜ ਸਿੰਘ ਮੁੱਲਾਪੁਰ ਅੱਜ ਫਸਟ ਪੋਜੀਸ਼ਨ ਲੈ ਕੇ ਜਾਣਾ। ਰੰਗਹੀਨ ਬੰਦਾ, ਫਕਰ ਮਾਣ ਮਹਿਸੂਸ ਹੋਣਾ ਚਾਹੀਦਾ ਤੁਹਾਨੂੰ। ਸਾਰੀ ਰਾਤ ਨਹੀਂ ਸੁੱਤਾ ਹੈ, ਕਿਤੇ ਕੈਲਸ਼ੀਅਮ, ਕਿਤੇ ਦੁੱਧ, ਕਿਤੇ ਕੁਛ ਬੱਕਰੀ ਦੇ ਅੰਦਰ। ਇੱਧਰ ਆ ਜਾਓ ਲੜਦਾਰਾ, ਬਹਿ ਜਾਓ ਜੇ ਬਹਿ। ਦੋ ਸੌ ਛਿਹੱਤਰ ਗ੍ਰਾਮ, ਸਵਾ ਛੇ ਕਿਲੋ ਦਾ ਅੱਜ ਦੇ ਮੇਲੇ ਦਾ ਰਿਕਾਰਡ ਬਣਾਇਆ। ਪਰ ਮੈਨੂੰ ਯਕੀਨ ਆ ਕਿ ਜਿੱਦਾਂ ਇਹਨਾਂ ਨੇ ਬੱਕਰੀ ਦੀ ਸੇਵਾ ਕੀਤੀ ਆ, ਅਗਲੇ ਮੇਲੇ ਤੇ ਜੋ ਕੱਤੇ ਵਿੱਚ ਹੋਣਾ, ਪਿਛਲਾ ਰਿਕਾਰਡ ਜ਼ਰੂਰ ਉਹਦੇ ਤੋੜਨਗੇ ਜਾਂ ਉਹਦੇ ਨੇੜੇ ਜਾਣਗੇ। ਤੇ ਇੱਥੇ ਵਿਸ਼ੇਸ਼ ਸਨਮਾਨ ਟਰੋਫੀ ਦਿੱਤੀ, ਕੰਗ ਸਾਹਿਬ ਦਾ ਮਾਨ ਸਨਮਾਨ ਕਰੀਏ। ਉਹ ਨਹੀਂ, ਉਹਨਾਂ ਤੇ ਨਾਂ ਲਿਖੇ ਨੇ, ਆਹੀ ਚੱਕ ਲਓ। ਅਸੀਂ ਉਹੀ ਸਹਿਯੋਗ ਸਾਡੇ ਹਲਕੇ ਦਾ ਮਾਣ ਸਤਿਕਾਰ ਕੰਗ ਸਾਹਿਬ ਤੋਂ ਲੈਣਾ। ਤੇ ਆਓ ਜੀ ਚੇਅਰਮੈਨ ਸਾਹਿਬ ਬਲੌਰ ਸਿੰਘ। ਆ ਟੋਲੀ ਟੋਲੀ ਇੱਕ ਮਿੰਟ, ਟੋਲੀ ਦੋ ਮਿੰਟ। ਇੱਕ ਮੈਂ ਵੀਰੇ ਤੁਹਾਨੂੰ ਗੱਲ ਦੱਸਦੇ ਆ, ਇੱਧਰ ਸੁਣੋ ਓ ਵੀਰੇ, ਇੱਕ ਮਿੰਟ, ਕੋਈ ਗੱਲ ਨਹੀਂ। ਰਾਜੂ, ਜਦੋਂ ਕਿਤੇ ਜ਼ਿੰਮੇਵਾਰੀ ਪਾ ਦਈਏ ਨਾ ਮੁੰਡੇ ਤੇ, ਸੁਣ ਲਾ, ਉਹਨੂੰ ਨੁਕਤੇ ਵੀ ਦੱਸ ਕੇ ਤੋਰਿਆ ਕਰੋ। ਹੁਣ ਮੇਰੇ ਯਾਰ ਸੁਣੀ ਚੱਲ, ਉਹ ਮੇਰੀ ਸੁਣੀ ਚੱਲ। ਇਹ ਇੱਕ ਤਕਨੀਕੀ ਘਾਟ ਕਰਕੇ ਅੱਜ ਹਰ ਗਿਆ ਨਹੀਂ, ਫਰਿੱਜ ਇਹਦੇ ਘਰੇ ਜਾਣੀ ਸੀ। ਮੈਂ ਸੱਚ ਦੱਸਣਾ, ਤਕਨੀਕੀ ਨੁਕਤਾ ਕੀ ਹੋਇਆ, ਇਹਨੇ ਬੱਕਰੀਆਂ ਉਲਟ ਪੁਲਟ ਚੋਤੀਆਂ ਵੀਰੇ। ਇਹ ਤਿੰਨ ਸੌ ਗ੍ਰਾਮ ਪਾਰ ਕਰਦੀ ਸੀ ਦੁੱਧ ਵੀਰੇ, ਛੇ ਕਿਲੋ ਤਿੰਨ ਸੌ ਗ੍ਰਾਮ, ਪਰ ਇਹ ਬੱਕਰੀ ਵੀ ਭੁੱਲ ਗਿਆ ਵੀ ਕਿਹੜੀ ਕਿਹੜੇ ਚ ਚੋਣੀ ਸੀ, ਕਿਹੜੀ ਕਿਹੜੇ ਚ ਚੋਣੀ ਸੀ। ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਇੱਕ ਪੱਖਾ ਤੇ ਨਾਲ ਆ ਸੀਲਡ ਦਿੱਤੀ ਜਾਂਦੀ ਹੈ ਸਰਪੰਚ ਸਾਹਿਬ ਦੀ।
ਆ ਤਾਂ ਇਹਦਾ ਹੋ ਗਿਆ ਮੇਰੇ ਭਤੀਜੇ ਦਾ ਜੀ, ਇਹਨੂੰ ਆਪਦੇ ਵੱਲੋਂ ਕਰ
ਇਹ ਹੁਣ ਤੂੰ ਇੰਨੇ ਕਿਹੜਾ ਸਵੀਕਾਰ ਕਰੋ, ਮੈਂ ਕਰ ਲੂੰਗਾ ਆਪੇ। ਵਿਸ਼ੇਸ਼ ਤੌਰ ਤੇ ਧੰਨਵਾਦ। ਇੱਕ ਸਗੋਂ ਹੋਰ ਦੇਤਾ, ਅੱਠ ਦੇ ਦੇ। ਕੱਲ ਨੂੰ ਇਹ ਨਾ ਕਿ ਮੁੱਲਾਪੁਰੀਆਂ ਨੇ ਘਟਾ ਤੇ ਪੰਜਾਂ ਤੋਂ ਸੱਤ ਕੀਤੇ, ਸੱਤਾਂ ਤੋਂ ਗਿਆਰਾਂ ਕੀਤੇ, ਗਿਆਰਾਂ ਤੋਂ ਬਾਰਾਂ ਕਰਤੇ। ਮਹਾਰਾਜ ਕਿਰਪਾ ਕਰੇ।
ਜਾਣੇ ਅਣਜਾਣੇ ਕੋਈ ਗਲਤੀ ਹੋ ਗਈ ਹੋਵੇ, ਅਸੀਂ ਖਿਮਾ ਮੰਗਦੇ ਹਾਂ, ਪਰ ਜਾਣ ਬੁੱਝ ਕੇ ਜੇ ਕੀਤੀ ਹੋਵੇ ਅਸੀਂ ਦੇਣਦਾਰ ਹਾਂ। ਜਾਣ ਬੁੱਝ ਕੇ ਕੋਈ ਗਲਤੀ ਕੀਤੀ, ਦੇਣਦਾਰ ਹਾਂ।
ਨਾਮ ਇੱਕ ਵਾਰੀ ਬੋਲ ਦਿਓ ਸਾਰੇ, ਕਿੰਨੇ ਕਿੰਨੇ ਤਿੰਨ।
ਹਾਂਜੀ, ਮੈਂ ਦੱਸ ਰਿਹਾ, ਜਿਹੜਾ ਪਹਿਲਾ ਇਨਾਮ ਸੀ ਬਾਈ ਮਨਜਿੰਦਰ ਸਿੰਘ ਬਰਮੀ ਗੁਰਦਿੱਤ ਗੋਟ ਫਾਰਮ ਇੰਗਲੈਂਡ ਵਾਲਿਆਂ ਵੱਲੋਂ ਫੌਜੀ ਦਿੱਤੀ ਗਈ, ਪੰਦਰਾਂ ਹਜ਼ਾਰ ਰੁਪਇਆ ਕੈਸ਼ ਪ੍ਰਾਈਜ਼ ਭੇਟਾ ਦਿੱਤੀ ਗਈ ਸਾਨੂੰ। ਦੂਸਰਾ ਇਨਾਮ ਕੂਲਰ ਗੁਰਲਾਲ ਬਾਈ ਸੰਧੂ, ਗੁਰਲਾਲ ਜੀਤ ਸਿੰਘ ਸੰਧੂ, ਸੰਧੂ ਝੁੱਗੀਆਂ ਕੇਹਰ ਸਿੰਘ ਵਾਲਾ, ਮੁਕਤਸਰ ਤੋਂ ਤੀਹ ਚਾਲੀ ਕਿਲੋਮੀਟਰ ਗਾਹਾਂ, ਉਹਨਾਂ ਵੱਲੋਂ ਗਿਆਰਾਂ ਹਜ਼ਾਰ ਰੁਪਇਆ ਦੂਜੇ ਕੂਲਰ ਵਾਸਤੇ ਆਇਆ। ਤੇ ਤੀਜਾ ਇਨਾਮ ਡਾਕਟਰ ਭੁਪਿੰਦਰ ਸਿੰਘ ਜੀ ਬਰਾੜ, ਗ੍ਰੀਨ ਪਾਊਚ ਗੋਟ ਫਾਰਮ ਗੰਗਾ ਨਗਰ, ਉਹਨਾਂ ਵੱਲੋਂ ਤੀਜਾ ਇਨਾਮ ਵਾਸਤੇ ਉਹਨਾਂ ਤੋਂ ਭੇਟਾ ਸੀ ਲੈ ਲੈਣੀ, ਕੂਲਰ ਦੇ ਦਿੱਤਾ ਗਿਆ। ਚੌਥਾ ਇਨਾਮ ਰਮਜ਼ਾਨ ਦਾਖਾ, ਜੋ ਹੈਵਲ ਕੰਪਨੀ ਦਾ ਜੂਸਰ ਹੈ ਪਝੱਤਰ ਸੌ ਰੁਪਏ ਦਾ, ਇੱਕ ਸਾਲ ਦੀ ਗਾਰੰਟੀ, ਉਹਦੇ ਵਿੱਚ ਜਿਹੜਾ ਕੋਈ ਮਰਜ਼ੀ ਪੀ ਲਿਓ, ਕੈਂਪ ਕੂਮ ਹੋਣ ਵਾਲਾ ਵੀ ਪੀ ਲਿਓ, ਚਾਹੇ ਬਾਜ਼ਾਰ 'ਚ ਜੂਸ ਦੀ ਰੇਹੜੀ ਲਾ ਲਿਓ, ਸਾਰੀ ਦਿਹਾੜੀ ਜੂਸਰ ਚਲਾ ਲਿਓ, ਜਿੱਦੇ ਖਰਾਬ ਹੋ ਗਿਆ ਸਾਲ ਤੋਂ ਅੰਦਰ ਚੱਕ ਲਿਆਏ। ਤੇ ਇਹ ਜੂਸਰ ਰਮਜ਼ਾਨ ਦਾਖੇ ਰਣੀਓ। ਤੇ ਸੱਤ ਪੱਖੇ ਸਨੀ ਗਿੱਲ ਰਣੀਆਂ, ਉਹਨਾਂ ਦੇ ਵੱਲੋਂ ਆਪਾਂ ਨੂੰ ਭੇਜੇ ਗਏ ਨੇ। ਬਾਕੀ ਸਾਡੇ ਬੇਅੰਤ ਚੱਕ, ਉਹਨਾਂ ਵੱਲੋਂ ਇੱਕੀ ਸੌ ਰੁਪਈਆ ਤੇ ਸਾਡੇ ਪੰਚਾਇਤ ਮੈਂਬਰ ਗੁਰਪ੍ਰੀਤ ਸਿੰਘ ਪ੍ਰਧਾਨ, ਉਹਨਾਂ ਵੱਲੋਂ ਇਕੱਤੀ ਸੌ ਰੁਪਈਆ। ਤੇ ਇਸੇ ਤਰ੍ਹਾਂ ਹੀ ਨਜ਼ੀਰ ਖਾਨ ਜੀ ਪੂਨਾ ਬੰਬਾ ਮਹਾਰਾਸ਼ਟਰ, ਉਹਨਾਂ ਵੱਲੋਂ ਗਿਆਰਾਂ ਹਜ਼ਾਰ ਰੁਪਈਆ। ਮੈਂ ਕੁਝ ਕੁ ਚੇਤੇ ਬੋਲ ਦਿੰਦਾ। ਤੇ ਗਿਆਰਾਂ ਸੌ ਰੁਪਈਆ ਸਾਡੇ ਸਰਪੰਚ ਇੰਦਰਜੀਤ ਸਿੰਘ। ਬਾਕੀ ਕੁਝ ਕੁ ਜਿਹੜੇ ਨਹੀਂ ਮੈਨੂੰ ਚੇਤੇ, ਮੈਂ ਕਾਪੀ ਤੋਂ ਲੈ ਕੇ ਦੁਬਾਰਾ ਬੋਲ ਦਿਆਂਗਾ। ਕਿਸੇ ਨੇ ਵੀ ਤਰਪਲ ਦਿੱਤਾ, ਸਾਡੇ ਖਾਨ ਰਾਮਗੜ੍ਹ, ਉਹਨਾਂ ਨੇ ਵੀ ਰਾਮਪੁਰਾ ਤੋਂ, ਉਹਨਾਂ ਨੇ ਵੀ ਪੰਜ ਸੌ ਰੁਪਈਆ ਇਸ ਮੇਲੇ ਦੇ ਵਿੱਚ ਯੋਗਦਾਨ ਪਾਇਆ।